ਸਰਕਾਰ ਨੇ ਕੀਤਾ, ਕਿਉਂਕਿ ਇਸ ਦੁੱਖ ਦੀ ਘੜੀ ਜਿਹੜੇ ਸਾਡੇ ਭਰਾ ਸਾਡੇ ਤੋਂ ਚਲੇ ਗਏ, ਉਹ ਵਾਪਸ ਨਹੀਂ ਆ ਸਕਦੇ, ਪਰ ਆਪਾਂ ਸਰਕਾਰ ਜਿਹੜੀ ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਨਾਲ ਚੱਟਾਨ ਦੀ ਤਰ੍ਹਾਂ ਖੜੇ ਹਾਂ। ਤੁਹਾਡਾ ਹਰ ਦੁੱਖ ਸੁੱਖ ਜਿਹੜਾ ਸਾਡਾ ਦੁੱਖ ਸੁੱਖ ਹੈ, ਅਸੀਂ ਇਹ ਪੂਰਾ ਕਰਾਂਗੇ। ਅਸੀਂ ਕੋਈ ਸਿਆਸਤ
ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਦਾ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਖੁਦ ਪਹੁੰਚੇ ਸੀ, ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ ਤੇ ਨਾਲ ਹੀ ਕਿਹਾ ਕਿ ਅਸੀਂ ਪੀੜਤ ਪਰਿਵਾਰਾਂ ਦੇ ਨਾਲ ਖੜੇ ਹਾਂ ਤੇ 10-10 ਲੱਖ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਹੈ। ਤੇ ਅੱਜ ਹੁਣ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ। ਸ਼ਰਾਬ ਕਾਂਡ ਦੇ ਵਿੱਚ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਹੈ। 10-10 ਲੱਖ ਰੁਪਏ ਦੇ ਚੈੱਕ ਸੌਂਪੇ ਜਾਣਗੇ। ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਇੱਕ ਜੀ ਨੂੰ, ਹਰ ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਐਲਾਨ ਕੀਤਾ ਗਿਆ। ਕਿ ਕੁਝ ਕਹਿ ਰਹੇ ਨੇ ਧਾਲੀਵਾਲ, ਸੁਣਨ ਦੀ ਕੋਸ਼ਿਸ਼ ਕਰਦੇ।
ਮੈਂ ਜ਼ਿਆਦਾ ਨਾ ਕਰ ਲੈਂਦਾ ਹੋਇਆ ਮੈਂ ਸਰਪੰਚ ਸਾਹਿਬ ਨੂੰ ਕਹੂੰਗਾ ਕਿ
ਤਾਂ majitha ਸ਼ਰਾਬ ਕਾਂਡ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 27 ਹੋ ਗਈ ਹੈ। ਲਗਾਤਾਰ ਮੌਤਾਂ ਦਾ ਅੰਕੜਾ ਵੱਧ ਰਿਹਾ ਹੈ। 16 ਲੋਕਾਂ ਨੂੰ, ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ, ਪਰ ਪੀੜਤ ਪਰਿਵਾਰ, ਜਿਹੜੇ ਪੀੜਤ ਪਰਿਵਾਰ ਨੇ ਜਿਨ੍ਹਾਂ ਦੇ ਆਪਣੇ ਚਲੇ ਗਏ ਨੇ, ਜਿਨ੍ਹਾਂ ਦੇ ਵੱਲੋਂ ਇਹ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ ਗਿਆ, ਉਹਨਾਂ ਦੀ ਜਾਨ ਗਈ ਅਤੇ ਉਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਤੇ ਪਰਿਵਾਰਿਕ ਮੈਂਬਰਾਂ ਨੂੰ ਚੈੱਕ ਸੌਂਪਣ ਦੇ ਲਈ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ। ਤੇ majitha ਦੇ ਕਰੀਬ 4 ਤੋਂ 5 ਪਿੰਡ ਨੇ ਜਿੱਥੇ ਇਹ ਜ਼ਹਿਰੀਲੀ ਸ਼ਰਾਬ ਵੇਚੀ ਜਾ ਰਹੀ ਸੀ, ਜਿਸ ਕਾਰਨ 27 ਲੋਕਾਂ ਦੀ ਮੌਤ ਹੋ ਗਈ ਹੈ। ਤੇ ਹੁਣ ਉਹ ਪੀੜਤ ਪਰਿਵਾਰ ਨੇ, ਇਹ ਅਭਾਗੇ ਲੋਕ ਨੇ, ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਆਪਣੇ ਇਸ ਜਹਾਨ ਤੋਂ ਚਲੇ ਗਏ ਨੇ, ਇਸ ਦੁਨੀਆ ਤੋਂ ਚਲੇ ਗਏ ਨੇ। ਹੁਣ ਸਰਕਾਰ ਦੇ ਵੱਲੋਂ ਬਾਂਹ ਜ਼ਰੂਰ ਫੜੀ ਗਈ ਹੈ, ਕਿਉਂਕਿ ਗਰੀਬ ਲੋਕ ਨੇ, ਸਧਾਰਨ ਲੋਕ ਨੇ, ਪਰਿਵਾਰ ਨੇ ਤੇ ਬੱਚੇ ਨੇ ਛੋਟੇ-ਛੋਟੇ, ਉਹਨਾਂ ਦਾ ਭਵਿੱਖ ਕੀ ਹੋਏਗਾ? ਇਸ ਲਈ ਸਰਕਾਰ ਦੇ ਵੱਲੋਂ ਮਾਲੀ ਮਦਦ ਦਾ ਐਲਾਨ ਕੀਤਾ ਗਿਆ ਸੀ। 10-10 ਲੱਖ ਰੁਪਏ ਦੇ ਮੁਆਵਜ਼ਾ ਰਾਸ਼ੀ ਦੇ ਚੈੱਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਦਿੱਤੇ ਜਾ ਰਹੇ ਨੇ। ਇਹ ਵੀ ਚੰਗੀ ਗੱਲ ਹੈ ਕਿ ਸਰਕਾਰ ਦੇ ਵੱਲੋਂ ਦੂਜੇ ਦਿਨ ਹੀ ਕਹਿ ਸਕਦੇ ਹਾਂ ਕਿ ਚੈੱਕ ਸੌਂਪ ਦਿੱਤੇ ਗਏ, ਨਹੀਂ ਤਾਂ ਬਹੁਤ ਵਾਰ ਬਹੁਤ ਕੇਸਾਂ ਦੇ ਵਿੱਚ ਹੁੰਦਾ ਹੈ ਕਿ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ ਅਜਿਹੇ ਪੀੜਤ ਪਰਿਵਾਰ ਨੇ, ਬਾਅਦ ਦੇ ਵਿੱਚ ਸਰਕਾਰਾਂ ਐਲਾਨ ਤਾਂ ਕਰ ਦਿੰਦੀਆਂ ਨੇ, ਪਰ ਉਹਨਾਂ ਤੱਕ ਇਹ ਰਾਸ਼ੀ ਪ੍ਰੋਪਰ ਨਹੀਂ ਪਹੁੰਚ ਪਾਉਂਦੀ ਜਾਂ ਬਹੁਤ ਸਮਾਂ ਲੱਗ ਜਾਂਦਾ ਹੈ। ਪਰ ਇਸ ਵਾਰ ਸਰਕਾਰ ਦੇ ਵੱਲੋਂ ਦੂਜੇ ਦਿਨ ਹੀ ਜ਼ਖਮਾਂ ਤੇ ਮੱਲਮ ਲਾਈ ਗਈ ਹੈ। ਹਾਲਾਂਕਿ ਜੀ ਦੀ ਭਰਪਾਈ ਤਾਂ ਨਹੀਂ ਹੋਣੀ, ਪਰ ਕਿਤੇ ਨਾ ਕਿਤੇ ਮੁਆਵਜ਼ਾ ਰਾਸ਼ੀ ਦੇ ਨਾਲ ਜੋ ਬੱਚੇ ਨੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਜ਼ਰੂਰ ਖਰਚਾ ਚੁੱਕਿਆ ਜਾਵੇਗਾ। ਪਰਿਵਾਰ ਜਿਹੜਾ ਏ, ਕਿਉਂਕਿ ਕਮਾਉਣ ਵਾਲਾ ਚਲਾ ਗਿਆ, ਪਰਿਵਾਰ ਰੋਲੇਗਾ ਨਹੀਂ। 10-10 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦੇ ਚੈੱਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸੌਂਪੇ ਜਾ ਰਹੇ ਨੇ। ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਜੀ ਜ਼ਹਿਰੀਲੀ ਸ਼ਰਾਬ ਦੇ ਨਾਲ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦੀ ਮੌਤ ਹੋਈ ਹੈ, ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ। ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਸ਼ਰਾਬ ਜਿਸ ਦਾ ਉਹ ਸੇਵਨ ਕਰ ਰਹੇ ਨੇ, ਇਹ ਸ਼ਰਾਬ ਨਹੀਂ, ਇਹ ਨਸ਼ਾ ਨਹੀਂ, ਬਲਕਿ ਜ਼ਹਿਰ ਹੈ। ਜ਼ਹਿਰੀਲੀ ਸ਼ਰਾਬ ਨਾਲ ਹੁਣ ਤੱਕ 27 ਲੋਕਾਂ ਦੀ ਮੌਤ ਹੋਈ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਸੀਂ ਪੀੜਤ ਪਰਿਵਾਰਾਂ ਦੀ ਮਦਦ ਕਰਾਂਗੇ। ਪੀੜਤ ਪਰਿਵਾਰਾਂ ਨੂੰ 10-10 ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ ਤੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੂੰ ਚੈੱਕ ਸੌਂਪ ਰਹੇ ਨੇ। ਕਈ ਪਰਿਵਾਰ ਤਾਂ ਅਜਿਹੇ ਨੇ ਜਿਸ ਦੇ ਵਿੱਚ ਦੋ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਦੋ ਚਚੇਰੇ ਭਰਾ ਸੀ ਜਿਨ੍ਹਾਂ ਦੀ ਇਸ ਦੇ ਵਿੱਚ ਜਾਨ ਗਈ ਹੈ। ਉਮਰ ਵੀ ਕੋਈ ਜ਼ਿਆਦਾ ਨਹੀਂ ਸੀ, 26-27 ਸਾਲਾਂ ਦੇ ਨੌਜਵਾਨ ਸੀ ਜਿਨ੍ਹਾਂ ਦੀ ਜਾਨ ਗਈ ਹੈ। ਤਾਂ 10-10 ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਚੈੱਕ ਇਸ ਵੇਲੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਉਹਨਾਂ ਪਰਿਵਾਰਾਂ ਨੂੰ ਸੌਂਪੇ ਜਾ ਰਹੇ ਨੇ, ਉਹਨਾਂ ਪੀੜਤ ਪਰਿਵਾਰਾਂ ਨੂੰ ਸੌਂਪੇ ਜਾ ਰਹੇ ਨੇ ਜਿਨ੍ਹਾਂ ਦੇ ਆਪਣੇ ਉਹਨਾਂ ਤੋਂ ਸਦਾ ਲਈ ਦੂਰ ਚਲੇ ਗਏ ਨੇ। ਜ਼ਹਿਰੀਲੀ ਸ਼ਰਾਬ ਪੀਣ ਕਾਰਨ ਉਹਨਾਂ ਦੀ ਮੌਤ ਹੋਈ ਹੈ। ਹਾਲਾਂਕਿ 16 ਮੁਲਜ਼ਮ ਵੀ ਗ੍ਰਿਫਤਾਰ ਕੀਤੇ ਗਏ ਨੇ। ਇਹੀ ਨਹੀਂ, ਇੱਕ ਔਰਤ ਨਿੰਦਰ ਕੌਰ ਜਿਹੜੀ ਸ਼ਰਾਬ ਵੇਚਦੀ ਸੀ, ਉਸ ਦਾ ਪਤੀ ਖੁਦ, ਉਸ ਦੀ ਵੀ ਇਸ ਸ਼ਰਾਬ ਦੇ ਨਾਲ ਮੌਤ ਹੋ ਗਈ ਸੀ। ਉਹਨਾਂ ਦੇ ਪਰਿਵਾਰ ਨੂੰ ਵੀ ਜ਼ਰੂਰ ਇਹ ਚੈੱਕ ਦਿੱਤਾ ਜਾਵੇਗਾ। ਪੀੜਤ ਪਰਿਵਾਰ ਨੇ 10-10 ਲੱਖ ਰੁਪਏ ਦੀ ਆਰਥਿਕ ਮਦਦ, ਮਾਲੀ ਮਦਦ ਦਿੱਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ, ਚੈੱਕ ਸੌਂਪੇ ਜਾ ਰਹੇ ਨੇ। 27 ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਅੰਕੜਾ ਵੱਧ ਸਕਦਾ ਹੈ ਕਿਉਂਕਿ ਕੱਲ੍ਹ ਤੱਕ ਇਹ ਅੰਕੜਾ 24 ਸੀ, ਜੋ ਅੱਜ ਵੱਧ ਕੇ 27 ਹੋ ਗਿਆ। 27 ਮੌਤਾਂ ਹੋਈਆਂ ਨੇ, ਪਰ ਜ਼ਰੂਰਤ ਇਸ ਦੇ ਨਾਲ ਇਹ ਵੀ ਹੈ ਕਿ ਅੱਗੇ ਤੋਂ ਇਹ ਤਰਾਸਦੀ ਨਾ ਵਾਪਰੇ, ਅੱਗੇ ਤੋਂ ਅਜਿਹੀ ਕੋਈ ਸ਼ਰਾਬ ਖੁਦ ਤਿਆਰ ਕਰਕੇ ਕੈਮੀਕਲ ਯੁਕਤ ਸ਼ਰਾਬ ਇਸ ਤਰ੍ਹਾਂ ਨਾ ਵੇਚਣ ਅਤੇ ਕਿਸੇ ਦੀ ਜਾਨ ਨਾ ਜਾਵੇ। ਉਸ ਦੇ ਲਈ ਸਰਕਾਰ ਨੂੰ ਹੋਰ ਐਕਸ਼ਨ ਕਰਨਾ ਪਵੇਗਾ, ਪੁਲਿਸ ਨੂੰ ਵੀ ਐਕਸ਼ਨ ਲੈਣਾ ਪਵੇਗਾ। ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਅਸੀਂ 16 ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ, ਤਹਿ ਤੱਕ ਪਹੁੰਚਾਂਗੇ। cm mann ਨੇ ਵੀ ਕਿਹਾ ਸੀ ਕਿ ਜੜ੍ਹ ਤੱਕ ਜਾਵਾਂਗੇ। ਤਾਂ ਇਸ ਵੇਲੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਦੁੱਖ ਜ਼ਰੂਰ ਹੈ, ਦੁੱਖ ਬਹੁਤ ਵੱਡਾ ਹੈ, ਪਰ ਕਿਤੇ ਨਾ ਕਿਤੇ ਮਾਲੀ ਮਦਦ ਦੇ ਨਾਲ ਜ਼ਰੂਰ ਇਹਨਾਂ ਜ਼ਖਮਾਂ ਤੇ ਮਲਹਮ ਲੱਗੇਗੀ। ਤਾਂ ਇਹ ਬੱਚੇ ਨੇ ਛੋਟੇ-ਛੋਟੇ, ਜਿਨ੍ਹਾਂ ਦੇ ਆਪਣੇ, ਜਿਨ੍ਹਾਂ ਦੇ ਕਿਸੇ ਦਾ ਪਿਤਾ ਇਸ ਸ਼ਰਾਬ ਕਾਂਡ ਦੀ ਭੇਟ ਚੜ੍ਹ ਗਿਆ, ਕਿਸੇ ਦਾ ਸੁਹਾਗ ਉਜੜ ਗਿਆ। 27 ਲੋਕ, ਬਹੁਤ ਵੱਡਾ ਅੰਕੜਾ ਹੈ, 27 ਲੋਕਾਂ ਦੀ ਜਾਨ ਦਾ ਚਲੇ ਜਾਣਾ, ਉਹ ਵੀ ਜ਼ਹਿਰੀਲੀ ਸ਼ਰਾਬ ਦੇ ਨਾਲ। ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ ਬੱਚੇ ਨੇ ਜਿਹੜੇ, ਇਹ ਛੋਟੇ-ਛੋਟੇ ਬੱਚੇ, ਪਰਿਵਾਰ ਉੱਜੜ ਗਿਆ ਏ, ਜਿਨ੍ਹਾਂ ਦਾ ਕਮਾਉਣ ਵਾਲਾ ਚਲੇ ਗਿਆ, ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਮੌਤ ਹੋਈ ਹੈ। ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਜ਼ਰ ਆ ਰਹੇ ਨੇ ਜਿਹੜੇ ਇਸ ਵੇਲੇ ਇਹਨਾਂ ਪੀੜਤ ਪਰਿਵਾਰਾਂ ਨੂੰ ਚੈੱਕ ਸੌਂਪਣ ਦੇ ਲਈ ਪਹੁੰਚੇ ਨੇ, ਚੈੱਕ ਦੇ ਦਿੱਤੇ ਗਏ ਨੇ। ਕਿਤੇ ਨਾ ਕਿਤੇ ਜ਼ਰੂਰ ਥੋੜ੍ਹਾ ਬਹੁਤ ਇੱਕ ਢਾਰਸ ਜ਼ਰੂਰ ਮਿਲੇਗਾ, ਕਿਉਂਕਿ ਇਸ ਅਮਾਉਂਟ ਦੇ ਨਾਲ ਭਾਵੇਂ ਪਰਿਵਾਰ ਦਾ ਜੀਅ ਤਾਂ ਵਾਪਸ ਨਹੀਂ ਆਉਣਾ, ਪਰ ਕਿਤੇ ਨਾ ਕਿਤੇ ਜਿਹੜਾ ਆਉਣ ਵਾਲਾ ਭਵਿੱਖ ਹੈ ਉਸ ਦੇ ਵਿੱਚ ਜ਼ਰੂਰ ਆਪਣਾ ਗੁਜ਼ਾਰਾ ਕਰ ਸਕਣਗੇ, ਬੱਚਿਆਂ ਨੂੰ ਚੰਗੀ ਪੜ੍ਹਾਈ ਲਿਖਾਈ ਕਰਵਾ ਸਕਣਗੇ। ਤੇ ਨਾਲ ਹੀ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ, cm mann ਦੇ ਵੱਲੋਂ, ਕਿ ਇੱਕ ਇੱਕ ਜੀਅ ਨੂੰ ਅਸੀਂ ਸਰਕਾਰੀ ਨੌਕਰੀ ਵੀ ਦੇਵਾਂਗੇ। ਕੁਆਲੀਫਿਕੇਸ਼ਨ ਦੇ ਹਿਸਾਬ ਦੇ ਨਾਲ ਜਿੰਨੀ ਕਿਸੇ ਦੀ ਯੋਗਤਾ ਹੋਏਗੀ ਉਹਨਾਂ ਨੂੰ ਨੌਕਰੀ ਵੀ ਦੇਣ ਦਾ ਐਲਾਨ ਸਰਕਾਰ ਦੇ ਵੱਲੋਂ ਦਿੱਤਾ ਗਿਆ ਸੀ। ਤਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਇਹ majitha ਹਲਕਾ ਏ, 4 ਤੋਂ 5 ਪਿੰਡ ਨੇ ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 27 ਲੋਕਾਂ ਦੀ ਮੌਤ ਹੋਈ ਹੈ। ਇਹ ਉਹ ਪੀੜਤ ਪਰਿਵਾਰ ਜਿਨ੍ਹਾਂ ਨੂੰ ਹੁਣ ਚੈੱਕ ਸੌਂਪ ਦਿੱਤੇ ਗਏ ਨੇ ਸਰਕਾਰ ਦੇ ਵੱਲੋਂ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਉਹਨਾਂ ਨੂੰ ਚੈੱਕ ਦਿੱਤੇ ਗਏ ਨੇ ਤਾਂ ਜੋ ਸਰਕਾਰ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਉਸ ਨੂੰ ਪੂਰਾ ਕਰ ਦਿੱਤਾ ਗਿਆ। ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ 10-10 ਲੱਖ ਦਾ ਚੈੱਕ ਜਾਂ 10-10 ਲੱਖ ਦੀ ਮਾਲੀ ਮਦਦ ਦੇਵਾਂਗੇ ਮੁਆਵਜ਼ਾ ਰਾਸ਼ੀ ਦੇ ਵਜੋਂ, ਉਹ ਦੇ ਦਿੱਤੀ ਗਈ ਹੈ, ਸੌਂਪ ਦਿੱਤੀ ਗਈ ਹੈ। ਹਾਲਾਂਕਿ ਹੁਣ ਜਿਵੇਂ ਕਿਸੇ ਦੀ ਕੁਆਲੀਫਿਕੇਸ਼ਨ ਹੋਏਗੀ ਉਸ ਦੇ ਲਈ ਸਰਕਾਰੀ ਨੌਕਰੀ ਦਾ ਵੀ ਐਲਾਨ ਕੀਤਾ ਗਿਆ। cm mann ਕਹਿ ਰਹੇ ਸੀ ਕਿ ਕੁਝ ਇੱਕ ਪਰਿਵਾਰ ਅਜਿਹਾ ਸੀ ਜਿਸ ਦੇ ਬੱਚੇ ਦੇ ਵੱਲੋਂ ਪਲੱਸ 2 ਕਰ ਲਈ ਗਈ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਗ੍ਰੈਜੂਏਸ਼ਨ ਕੰਪਲੀਟ ਹੋ ਜੇ ਤਾਂ ਜੋ ਨੌਕਰੀ ਹੋਰ ਚੰਗੀ ਮਿਲ ਸਕਦੀ ਹੈ, ਕਿਉਂਕਿ ਕੁਆਲੀਫਿਕੇਸ਼ਨ ਦੇ ਆਧਾਰ ਤੇ ਹੀ ਨੌਕਰੀ ਮਿਲਣੀ ਹੁੰਦੀ ਹੈ। ਤਾਂ ਇਹ ਹੁਣ 27 ਲੋਕ ਨੇ, 27 ਅਭਾਗੇ ਪਰਿਵਾਰ ਨੇ ਜਿਨ੍ਹਾਂ ਨੂੰ ਮੁਆਵਜ਼ਾ ਰਾਸ਼ੀ ਦੇ ਚੈੱਕ ਦਿੱਤੇ ਜਾ ਰਹੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ ਵੇਲੇ। ਹਾਲਾਂਕਿ ਦੁੱਖ ਬਹੁਤ ਵੱਡਾ ਹੈ, ਦੁੱਖ ਜ਼ਰੂਰ ਹੈ ਕਿਉਂਕਿ ਆਪਣੇ ਚਲੇ ਗਏ ਨੇ ਤੇ ਸ਼ਰਾਬ ਦੇ ਕਾਰਨ ਚਲੇ ਗਏ ਨੇ। ਇਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਸ਼ਰਾਬ ਨਹੀਂ, ਨਸ਼ਾ ਨਹੀਂ, ਬਲਕਿ ਜ਼ਹਿਰ ਹੈ ਤੇ ਜ਼ਹਿਰੀਲੀ ਸ਼ਰਾਬ ਨਾਲ 27 ਲੋਕਾਂ ਦੀ ਮੌਤ ਹੋਈ। ਹਾਲਾਂਕਿ ਇਹ ਪਹਿਲਾ ਮੌਕਾ ਨਹੀਂ ਹੈ। 2020 ਦੇ ਵਿੱਚ ਜਦੋਂ ਕੈਪਟਨ ਸਰਕਾਰ ਸੀ ਉਦੋਂ ਤਰਨਤਾਰਨ ਦੇ ਵਿੱਚ 120 ਲੋਕਾਂ ਦੀ ਮੌਤ ਹੋ ਗਈ ਸੀ ਜ਼ਹਿਰੀਲੀ ਸ਼ਰਾਬ ਦੇ ਨਾਲ, ਕਈ ਲੋਕਾਂ ਦੀ ਜ਼ਿੰਦਗੀ ਵੀ ਚਲੀ ਗਈ ਸੀ।